ਫਰੀਦਕੋਟ ਦਾ ਮੈਡੀਕਲ ਜੋ ਕਿ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਜਿਸ ਦੇ ਵਿੱਚ ਕਰੀਬ ਸੱਤ ਤੋਂ ਅੱਠ ਜ਼ਿਲ੍ਹਿਆਂ ਦੇ ਮਰੀਜ਼ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਹਨ, ਜਿਸ ਦੌਰਾਨ ਲਗਾਤਾਰ ਹੀ ਚੋਰਾਂ ਵੱਲੋਂ ਮਰੀਜ਼ਾਂ ਅਤੇ ਮਰੀਜ਼ਾਂ ਦੇ ਵਾਰਸਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਕੀਮਤੀ ਸਮਾਨ, ਮੋਬਾਈਲ ਫੋਨ ਅਤੇ ਵਹੀਕਲ ਚੋਰੀ ਕਰ ਲਿੱਤੇ ਜਾਂਦੇ ਹਨ। ਹੋਰ ਤਾਂ ਹੋਰ ਚੋਰਾਂ ਵੱਲੋਂ ਮੈਡੀਕਲ ਸਟਾਫ ਅਤੇ ਹਸਪਤਾਲ ਦੀਆਂ ਬਿਲਡਿੰਗਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਜਿਨ੍ਹਾਂ ਦੇ ਵਿੱਚੋਂ ਟੂਟੀਆਂ, ਬਿਜਲੀ ਦੀਆਂ ਤਾਰਾਂ, ਏਸੀ ਦੇ ਪਾਰਟਸ ਅਤੇ ਹੋਰ ਸਮਾਨ ਚੋਰੀ ਕਰ ਲਿੱਤਾ ਜਾਂਦਾ ਹੈ। ਜਿਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜ਼ਿਲ੍ਹਾ ਫਰੀਦਕੋਟ ਪ੍ਰਸ਼ਾਸਨ ਵੱਲੋਂ ਮੈਡੀਕਲ ਫਰੀਦਕੋਟ ਦੇ ਵਿੱਚ ਬੀਤੇ ਦਿਨੀ ਮੁੜ ਤੋਂ ਪੁਲਿਸ ਚੌਂਕੀ ਸਥਾਪਿਤ ਕਰ ਦਿੱਤੀ ਗਈ ਸੀ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਹਸਪਤਾਲ ਦੇ ਵਿੱਚ ਚੋਰਾਂ ਅਤੇ ਸ਼ਰਾਰਤੀ ਅਨਸਰਾਂ ਨੂੰ ਠੱਲ ਪਾਉਣ ਦਾ ਦਾਅਵਾ ਕੀਤਾ ਜਾ ਰਿਹਾ ਸੀ, ਜਿਸ ਦੌਰਾਨ ਪੁਲਿਸ ਚੌਂਕੀ ਵੱਲੋਂ ਇੱਕ ਨੌਜਵਾਨ ਨੂੰ ਚੋਰੀ ਦੇ ਕੀਤੇ ਗਏ ਅੱਠ ਮੋਬਾਈਲ ਫੋਨਾਂ ਰਾਹੀਂ ਕਾਬੂ ਕਰ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਅਗੇਰੀ ਜਾਂਚ ਕੀਤੀ ਜਾ ਰਹੀ ਹੈ। ਸਰ, ਇਹ ਜਿਹੜੇ ਮੋਬਾਈਲ ਬਰਾਮਦ ਹੋਏ ਹੈ ਜੀ, ਕੀ ਮਾਮਲਾ ਕੀ ਹੈ ਸਰ?
ਇਹਨਾਂ ਜੀ ਆਕਾਸ਼ਦੀਪ ਸਿੰਘ ਉਰਫ ਡੀਸੀ, ਪੁੱਤਰ ਦਰਸ਼ਨ ਸਿੰਘ, ਵਾਸੀ ਰਾਜਾਂ ਵਾਲਾ ਕਲਾਂ ਦਾ ਰਹਿਣ ਵਾਲਾ ਵਿਅਕਤੀ। ਇਹ ਜਿਹੜਾ ਹੈਗਾ, ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਜਿਹੜੇ ਪੇਸ਼ੈਂਟ ਦਾਖਲ ਹੁੰਦੇ ਸੀ, ਉਹਨਾਂ ਦੇ ਜਿਹੜੇ ਵਾਰਸ ਹੈ, ਉਹਨਾਂ ਦੇ ਜਿਹੜੇ ਮੋਬਾਈਲ ਵਗੈਰਾ, ਪੈਸੇ ਵਗੈਰਾ ਚੋਰੀ ਕਰਕੇ ਲੈ ਜਾਂਦਾ ਸੀਗਾ ਜੀ। ਤੇ ਇਹਨੇ ਕਾਫੀ ਆਤੰਕ ਮਚਾਇਆ ਸੀਗਾ। ਤੇ ਫਿਰ ਇਹਦੇ ਵਿੱਚ ਜਿਹੜਾ ਐਸਐਸਪੀ ਸਾਹਿਬ ਫਰੀਦਕੋਟ, ਐਮਐਲਏ ਸਾਹਿਬ ਤੇ ਵੀਸੀ ਸਾਹਿਬ, ਆਪਣਾ ਐਮਐਲਏ ਸਾਹਿਬ ਫਰੀਦਕੋਟ ਤੇ ਵੀਸੀ ਸਾਹਿਬ, ਤੇ ਫਿਰ ਇਹਨਾਂ ਅ, ਸਾਰੇ ਅਫਸਰਾਂ ਤੇ ਸਰਕਾਰ ਵੱਲੋਂ ਇੱਕ ਡਿਸਾਈਡ ਕੀਤਾ ਗਿਆ ਵੀ ਇੱਥੇ ਜਿਹੜੀ ਚੌਂਕੀ ਹੈਗੀ ਆ, ਪਹਿਲਾਂ ਵੀ ਚੌਂਕੀ ਰਹੀ ਆ, ਤਾਂ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਆਪਾਂ ਚੌਂਕੀ ਆਪਾਂ ਖੋਲੀਏ। ਤਾਂ ਇਹ ਜਿਹੜੇ ਆ ਅਕਲਪ੍ਰੀਤ ਦੇ ਇੰਚਾਰਜ ਲਾਏ ਗਏ ਸੀ, ਤਾਂ ਉਹਦੇ ਜਿਹੜੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਜੀ। ਹੁਣ ਇਹਨੂੰ ਅੱਠ ਮੋਬਾਈਲਾਂ ਸਮੇਤ ਜਿਹੜਾ ਕਾਬੂ ਕੀਤਾ ਗਿਆ ਹੈਗਾ। ਤੇ ਇਹ ਚਿੱਟਾ ਪੀਣ ਦਾ ਆਦੀ ਆ। ਇੱਕ ਤਾਂ ਜਿਹੜੇ ਆ ਆਲਰੇਡੀ ਦੁਖੀ ਹੁੰਦਾ ਸੀ ਬੰਦਾ, ਤੇ ਇਸ ਬੰਦੇ ਨੇ ਆਤੰਕ ਮਚਾਇਆ ਸੀਗਾ ਤੇ ਸਾਰੇ ਮੈਡੀਕਲ ਕਾਲਜ ਦੇ ਵਿੱਚ ਇਹ ਰਾਤ ਬਰਾਤੇ ਚੋਰ ਮੋਰੀਆਂ ਰਾਹੀਂ ਵੜ ਕੇ ਤੇ ਇਹ ਲੈ ਜਾਂਦਾ ਸੀ। ਤੇ ਜਿਹੜੀ ਆ ਆਪਣਾ ਪੇਸ਼ੈਂਟ ਤੇ ਉਹਨਾਂ ਦੇ ਵਾਰਸਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ।
ਤਾਂ ਹੁਣ ਇਹ ਜਿਹੜੇ ਇਹ ਬੰਦੇ ਤੇ ਕਾਬੂ ਪੈਣਾ ਸ਼ੁਰੂ ਹੋ ਗਿਆ। ਇਹਨਾਂ ਨੇ ਬੜਾ ਗੁੱਡ ਵਰਕ ਕੀਤਾ ਹੈਗਾ। ਤਾਂ ਤੁਸੀਂ ਵੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਅਪੀਲ ਆ, ਜੇਕਰ ਕਿਸੇ ਵੀ ਆਪਣਾ ਵਾਰਸ ਨਾਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਆ, ਮੈਡੀਕਲ ਕਾਲਜ 'ਚ ਆਉਂਦੇ ਆ, ਸਾਡੀ ਉੱਥੇ ਚੌਂਕੀ ਬਣੀ ਆ, ਫੌਰਨ ਰਿਪੋਰਟ ਕਰਨ ਜੀ। ਸਾਡੇ ਕੋਲ ਉੱਥੇ ਕੈਮਰੇ ਹੈਗੇ ਆ, ਨਾਲੋਂ ਨਾਲ ਅਸੀਂ ਜਿਹੜਾ ਹੈਗਾ ਅਸੀਂ ਤੁਹਾਨੂੰ ਉਹਦਾ ਰਿਲੀਫ ਦੇਵਾਂਗੇ। ਤਾਂ ਕਾਈਂਡਲੀ ਸਾਡੇ ਨਾਲ ਸੰਪਰਕ ਕਰਨ ਤੇ ਜਿਹੜੇ ਵਿਅਕਤੀ ਜਿਨ੍ਹਾਂ ਦੇ ਮੋਬਾਈਲ ਆਲਰੇਡੀ ਇੱਥੋਂ ਚੋਰੀ ਹੋਏ ਆ ਜਾਂ ਖੋਹੇ ਗਏ ਆ ਪਹਿਲਾਂ ਵੀ ਕਿਸੇ ਵੀ ਟਾਈਮ ਤੇ, ਉਹ ਸਾਨੂੰ ਆਪਣੀ ਇਨਫੋਰਮੇਸ਼ਨ ਦੇਣ ਜੀ, ਅਸੀਂ ਤੁਹਾਨੂੰ ਉਹ ਸਾਰੀ ਚੀਜ਼ ਲੱਭ ਕੇ ਦੇਵਾਂਗੇ ਜੀ।
ਅਗਲੀ ਹੁਣ ਸਰ ਕਿਸ ਤਰੀਕੇ ਦੀ ਕਾਰਵਾਈ ਹੋਊ?
ਅਗਲੀ ਕਾਰਵਾਈ ਇਹ ਜੀ, ਅਸੀਂ ਇਹਦਾ ਜਿਹੜਾ ਰਿਮਾਂਡ ਲੈ ਕੇ ਇਹ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ। ਇਹ ਕਾਫੀ ਚੀਜ਼ ਚਿਰ ਤੋਂ ਸਰਗਰਮ ਸੀਗਾ। ਤੇ ਦੂਸਰਾ ਇਹ ਹੈ ਜੀ, ਸਾਡੇ ਤੋਂ ਮੋਬਾਈਲ ਜਿਹੜੇ ਵਾਰਸ ਆਪਣੇ ਵਾਪਸ ਲੈ ਜਾਣ, ਅਸੀਂ ਉਹਨਾਂ ਨੂੰ ਮੋਬਾਈਲ ਜਿਹੜੇ ਵਾਪਸ ਕਰਨ ਨੂੰ ਤਿਆਰ ਹੈਗੇ ਹਾਂ।
ਜਿਵੇਂ ਸਰ ਚੌਂਕੀ ਦੀ ਗੱਲ ਕੀਤੀ ਹੈ, ਨਵੀਂ ਚੌਂਕੀ ਜੁਆਇਨਿੰਗ ਹੋਈ ਹੈ, ਉੱਥੇ ਚੌਂਕੀ ਦਾ ਇਸ ਤੋਂ ਪਹਿਲਾਂ ਵੀ ਜਿਹੜੀ ਇੱਕ ਇਨਪੁਟ ਜਿਹੜੀ ਸਾਹਮਣੇ ਆਈ ਹੈ, ਇੱਕ ਮੋਟਰਸਾਈਕਲ ਵੀ ਕਾਫੀ ਜਿਹੜੀ ਇਹ ਚੌਂਕੀ ਵੱਲੋਂ ਕਿਹਾ ਜਾ ਰਿਹਾ ਹੈਗਾ ਬਰਾਮਦ ਕੀਤੀ ਹੈ।
ਜੀ ਜੀ ਹੁਣ ਕੰਟੀਨਿਊ ਜਿਹੜੀਆਂ ਇਹਦੀਆਂ ਬਰਾਮਦਗੀਆਂ ਸ਼ੁਰੂ ਹੋ ਗਈਆਂ ਜੀ, ਬਾਈਕ ਵਗੈਰਾ ਵੀ ਹੋਇਆ ਔਰ ਉੱਥੇ ਸਾਨੂੰ ਜਿਹੜੇ ਕੁਝ ਹੋਰ ਵਿਅਕਤੀ ਵੀ ਆਇਡੈਂਟੀਫਾਈ ਹੋਏ ਜਿਨ੍ਹਾਂ ਤੇ ਇਸ ਕੰਮ ਚੱਲ ਰਿਹਾ ਹੈਗਾ। ਜਿਨ੍ਹਾਂ ਨੇ ਵੀ ਇੱਥੇ ਮੈਡੀਕਲ ਕਾਲਜ ਦੇ ਵਿੱਚੋਂ ਕੋਈ ਵੀ ਚੀਜ਼ ਚੋਰੀ ਕਰਕੇ ਕਿਤੇ ਲਏ ਹੈਗੇ ਆ, ਲੈ ਕੇ ਗਏ ਆ, ਅਸੀਂ ਉਹ ਇਹ ਬਰਾਮਦ ਕਰਾਵਾਂਗੇ। ਜਿੱਦਾਂ ਜਿੱਦਾਂ ਸਾਨੂੰ ਇਨਫੋਰਮੇਸ਼ਨ ਕੋਈ ਇਤਲਾਹ ਦੇ ਰਿਹਾ ਵੀ ਕਿਹੜੀ ਤਰੀਕ ਨੂੰ ਸਾਨੂੰ ਆ ਹੋਇਆ ਸੀ। ਕਈ ਬੰਦੇ ਹੁੰਦੇ ਆ ਦੁਖੀ ਹੁੰਦੇ ਆ, ਇੱਧਰੋਂ ਮੋਬਾਈਲ ਚੋਰੀ ਹੋ ਗਿਆ, ਉੱਧਰੋਂ ਅਗਲੇ ਨੇ ਆਪਣਾ ਪੇਸ਼ੈਂਟ ਲੁਧਿਆਣਾ ਜਾਂ ਚੰਡੀਗੜ੍ਹ ਲੈ ਕੇ ਜਾਣਾ, ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਪੁਲਿਸ ਨੂੰ ਰਿਪੋਰਟ ਕਰੇ। ਸੋ ਕਾਈਂਡਲੀ ਜਿਹੜੇ ਵੀ ਮਤਲਬ ਕਿ ਸੱਜਣ ਸਾਨੂੰ ਭੈਣ ਭਾਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਦੇ ਸਕਦੇ ਆ ਵੀ ਆਲਰੇਡੀ ਸਾਡੇ ਨਾਲ ਇਹ ਗੱਲ ਹੋਈ ਆ, ਤਾਂ ਇੱਥੇ ਸਾਰੇ ਫੁਟੇਜ ਜਿਹੜੇ ਪਏ ਹੈਗੇ ਆ, ਅਸੀਂ ਕਢਾ ਕੇ ਉਹਨਾਂ ਨੂੰ ਰਿਲੀਫ ਦਿਆਂਗੇ, ਸਾਡੇ ਨਾਲ ਸੰਪਰਕ ਕਰਨ ਜੀ।
ਸਰ, ਜਿਨ੍ਹਾਂ ਦੇ ਮੋਬਾਈਲ ਬਰਾਮਦ ਕੀਤੇ ਹੈ, ਉਹਨਾਂ ਮਾਲਕਾਂ ਦਾ ਪਤਾ ਲੱਗ ਚੁੱਕਿਆ? ਹੁਣ ਕਿੰਨੇ ਮਾਲਕਾਂ ਦਾ ਪਤਾ ਲੱਗ ਗਿਆ? ਉਹਨਾਂ ਨੂੰ ਮੋਬਾਈਲ ਤੁਸੀਂ ਉਹਨਾਂ ਦੇ ਸਪੁਰਦ ਕਰੋਗੇ, ਕਿਸ ਤਰੀਕੇ ਨਾਲ ਹੋਊ?
ਕੁਝ ਵਿਅਕਤੀਆਂ ਦਾ ਪਤਾ ਲੱਗ ਗਿਆ ਜੀ, ਅਸੀਂ ਹੁਣ ਇਹ ਇਹਨਾਂ ਨਾਲ ਸੰਪਰਕ ਕਰਕੇ ਤੇ ਇਹਦੀ ਪੁੱਛਗਿੱਛ ਚੋਂ ਹੀ ਸਾਨੂੰ ਪਤਾ ਲੱਗ ਜਾਣਾ, ਕਿਉਂਕਿ ਵੀਡੀਓ ਵਗੈਰਾ ਤੋਂ ਅਸੀਂ ਉਹ ਵਾਪਸ ਕਰਨ ਜਾ ਰਹੇ ਹਾਂ ਜੀ ਇਹਨਾਂ ਨੂੰ ਰਿੰਗ ਮਾਰ ਕੇ ਜੀ।
ਸਰ, ਜੇ ਵੈਸੇ ਗੱਲ ਕਰੀਏ ਤਾਂ ਕਿੰਨੇ ਕੁ ਚੋਰੀ ਦੇ ਮੋਬਾਈਲ ਤੇ ਵਹੀਕਲਾਂ ਦੀਆਂ ਜਿਹੜੀਆਂ ਆਪਣੇ ਕੋਲ ਕੰਪਲੇਂਟਾਂ ਆਈਆਂ ਜੀ?
ਇਹ ਜਿਹੜੀਆਂ ਜੀ ਇਹ ਅੱਠ ਦਸ ਇਹ ਸੀਗੀਆਂ ਕੰਪਲੇਂਟਸ ਜਿਹੜੀਆਂ ਜੀ, ਤੇ ਇਸ ਤੋਂ ਇਲਾਵਾ ਵਹੀਕਲ ਵੀ ਜਿਹੜੇ ਪਹਿਲਾਂ ਤਾਂ ਤਕਰੀਬਨ ਦੂਜੇ ਚੌਥੇ ਦਿਨੋਂ ਇੱਕ ਅੱਧਾ ਬਾਈਕ ਚੋਰੀ ਹੋ ਜਾਂਦਾ ਸੀਗਾ, ਤੇ ਹੁਣ ਕਾਫੀ ਰਿਕਵਰਡ ਹੋ ਗਿਆ ਜੀ, ਤੇ ਹੁਣ ਜਿਹੜੀ ਚੋਰੀ ਵੀ ਉੱਥੇ ਬੰਦ ਹੋ ਗਈ ਜੀ।
ਸਰ, ਇਹਦੇ ਨਾਲ ਜਿਹੜੇ ਜਿਹੜੇ ਸਮਾਨ ਕਵਰ ਹੋਏ ਨੇ, ਮੋਬਾਈਲ ਫਿਰ ਕਰਨਾ ਕੀ ਸੀਗਾ, ਕਿੱਥੇ ਵੇਚਦਾ, ਕੋਈ ਮਿਲਿਆ ਸੋਰਸ ਇਹਦਾ ਕੋਈ ਜੀ?
ਇਹ ਨਾ ਜੀ ਇੰਟਰੋਗੇਸ਼ਨ ਤੇ ਹੁਣ ਪਤਾ ਲੱਗੂਗਾ। ਇਹ ਮਤਲਬ ਕਿ ਬੜੇ ਸਸਤੇ ਦੇ ਵਿੱਚ ਉਹ ਜਿਹੜੀ ਪੁਰਾਣੀ ਕਹਾਵਤ ਹੈਗੀ ਆ, ਚੋਰਾਂ ਦਾ ਮਾਲ ਤੇ ਜਿਹੜੇ ਡਾਂਗਾਂ ਦਾ ਗੱਜ, ਉਸ ਤਰੀਕੇ ਇਹ ਬਸ ਚਿੱਟੇ ਚੁੱਟੇ ਵਾਲੇ ਪੀਣ ਵਾਲਿਆਂ ਨੂੰ ਇਹ ਦੇ ਆਉਂਦੇ ਜਾ ਕੇ ਜੀ। ਤਾਂ ਇਹ ਇੱਕ ਬੜਾ ਕਾਫੀ ਵੱਡਾ ਨੈਟਵਰਕ ਹੈ, ਇੱਥੋਂ ਘੁੰਮ ਕੇ ਕਿਸੇ ਹੋਰ ਜਗ੍ਹਾ ਤੇ ਚਲੇ ਜਾਂਦੇ ਜੀ, ਤਾਂ ਜੇਲ੍ਹਾਂ 'ਚ ਵੀ ਜਾਂਦੇ ਆ।
ਇਹ ਇਕੱਲਾ ਸੀ ਕਿ ਕੋਈ ਹੋਰ ਵੀ ਹੈਗੇ ਸੀ?
ਕਾਫੀ ਵੱਡਾ ਨੈਟਵਰਕ ਹੈ ਜੀ ਇਹਨੂੰ।
ਇਹ ਇਕੱਲਾ ਸੀ ਕਿ ਕੋਈ ਹੋਰ ਵੀ ਸੀਗੇ ਇਹਦੇ ਨਾਲ ਕੋਈ?
ਅੱਗੇ ਅਜੇ ਤੱਕ ਤਾਂ ਇਕੱਲਾ ਹੀ ਹੈ ਜੀ, ਅਗਾਂਹ ਖਰੀਦਣ ਵਾਲੇ, ਚਿੱਟੇ ਵਾਲੇ, ਫਿਰ ਇਹ 'ਚ ਜਿਹੜੇ ਹੋਰ ਟਰਾਈ ਕਰ ਕੋਸ਼ਿਸ਼।
ਡੂੰਘਾਈ ਤੱਕ ਜਾਂਚ ਪਹੁੰਚੋਗੇ, ਜਾਓਗੇ ਤੁਸੀਂ ਉਸ ਤੱਕ?
ਜੀ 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 ਬਿਲਕੁਲ ਤਹਿ ਤੱਕ ਜਾਵਾਂਗੇ, ਇਹਨੂੰ ਕਿਸੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੀ ਅਸੀਂ ਇਸ ਨੂੰ।
ਸਰ, ਹੁਣ ਚੋਰਾਂ ਨੂੰ ਤੇ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਚੋਰਾਂ ਨੂੰ ਤਾਂ ਇਹ ਵੀ ਤੁਸੀਂ ਆਪਣਾ ਕੰਮ ਛੱਡ ਦਿਓ, ਪ੍ਰਸ਼ਾਦ ਮਿਲੂਗਾ, ਕੋਈ ਫਾਇਦਾ ਨਹੀਂ ਆ।
ਤੇ ਪਬਲਿਕ ਸਾਡੇ ਭੈਣ ਭਾਈ ਹੈ, ਜਿਨ੍ਹਾਂ ਲਈ ਅਸੀਂ ਇਹ ਜੌਬ ਕਰਦੇ ਹਾਂ, ਉਹ ਦਿਨ ਰਾਤ ਜਦੋਂ ਮਰਜ਼ੀ ਸਾਨੂੰ ਇਨਫੋਰਮੇਸ਼ਨ ਦੇਣ ਜੀ, ਅਸੀਂ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ ਜੀ। ਜੋ ਪੰਜਾਬ ਸਰਕਾਰ ਦੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਹੈਗੀਆਂ, ਉਹਦੀ ਕੰਪਲੇਂਟ ਇਨ ਬਿਨ ਕਰਾਂਗੇ ਜੀ ਅਸੀਂ।
ਓਕੇ।